ਇਹ ਦੋ ਤੀਆਂ ਮੇਰੇ ਲੈਂਦੇ ਪੰਜਾਬ ਦੀਆਂ ਕੁਛ ਕਹਿ ਰਹੀਆਂ ਨੇ ਕੁਛ ਦੱਸ ਰਹੀਆਂ ਕਿ ਸੌਰੀ ਜਾ ਕੇ ਕੀ ਹੁੰਦਾ ਔਰ ਇਹਨਾਂ ਦੇ ਵਿੱਚ ਇੱਕ ਤੀ ਏ ਆ ਕਹਿ ਲਓ ਕਿ ਅੰਗਰੇਜ਼ੀ ਲਵਾਸ ਪਾਇਆ ਹੋਇਆ ਤੇ ਇੱਕ ਤੀ ਨੇ ਪੰਜਾਬੀ ਇਲਬਾਸ ਜਿਹੜਾ ਜਿਹਨੂੰ ਅਸੀਂ ਕੋਰਤਾ ਸਲਵਾਰ ਕਹਿੰਦੇ ਆ ਇੱਕ ਊੜਾ ਆ ਤੇ ਇੱਕ ਇਹ ਇੱਕ ਇਹ ਆ ਤੇ ਊੜਾ ਆ ਔਰ ਦੋਨੇ ਹੀ ਲੈਂਦੇ ਪੰਜਾਬ ਦੀਆਂ ਧੀਆਂ ਆ ਇਹ ਕੀ ਕਹਿੰਦੀਆਂ ਪਹਿਲਾਂ ਇਹਨਾਂ ਨੂੰ ਸਰਵਣ ਕਰੋ ਫਿਰ ਆਪਾਂ ਗੱਲ ਕਰਦੇ ਆ आपको कुछ नहीं आता आपको कुछ कख नहीं पता ना आपको खाना बनाना आता है ना आपको ठीक से कपड़े रखने आते हैं ना धोने आते हैं ना आप अपना कमरा साफ कर सकते हो ना आप सास ससुर की खिदमत कर सकते हो ना आप नंदों को खुश कर सकते हो ना आप जेठ जठानियों में हैप्पी लाइफ गुजार सकते हो क्योंकि आप मैरिड हो क्योंकि जैसे ही आपकी शादी होती है ना तो वो पापा की परी जो है ना वो चलाक औरतों में शुमार हो जाती है ससुराल वाले उसकी डिग्रियों को उठा के साइड पे रख देते हैं और उसको एक चलाक मीसनी औरत का खिताब दे देते हैं क्योंकि वो हर चीज को वहाँ डाइजेस्ट करने की कोशिश कर रहे होते हैं आप कुछ बोल पड़ोगे ना तो कहेंगे सरा, ए ऐ वेरा ए मुंह फाड़ के जवाब दे दिए एनु अक्ल नहीं है तमीज नहीं है बदतमीज हो रहे है माँ पे ने तमीज नहीं सिखाई और अगर आप चुप रहोगे ना बड़ी मीस नहीं है बोलेगी नहीं कुछ ਫਸਾਦ ਦਿਲਵਾ ਕੇ ਖੁਦ ਚੁੱਪ ਕਰ جاتی ਹੈ ਬੰਦੇ ਕੇ ਕਾਨ ਭਰੇ ਹੋਗੇ ਮੇਰੇ ਬੇਟੇ ਕੇ ਕਾਨ ਭਰੇ ਹੋਗੇ ਮੇਰੇ ਭਾਈ ਕੇ ਕਾਨ ਭਰੇ ਹੋਗੇ ਇਹ ਤਾਂ ਕਰਤੀ ਹੀ ਹੈ ਮੇਰਾ ਭਾਈ ਬਹੁਤ ਅੱਛਾ ਹੈ ये करवाती है जो करवाती है वो तो कभी कर भी नहीं सकता था तो ससुराल बेसिकली एक ऐसी क्लास है ऐसा स्कूल है जो आपके डिग्री को आपके सर्टिफिकेट्स को उठा के साइड में रख कर आपको एक नया खताब देता है आपकी एक पर्सनालिटी को मजीद ग्रूम करता है और चलाक औरतों में वो शुमार कर देता है आपको वहाँ पे आप फिर भाभी बन जाती हैं वहाँ पर भी आप गंदी होती हैं जहाँ पर फिर आप फुफो बन जाती हैं वहाँ पर भी आप गंदी हो जाती हैं जहाँ पर आप खाला बन जाती हैं वहाँ पर भी आप गंदी हो जाती हैं जहाँ पर आप आकर देवरानी और जुठानी बन जाती हैं वो तो फिर आप हैं इनैश ठीक है तो ससुराल बेसिकली वो स्कूल है जो आपको पढ़ाता अपनी किताबें आपकी किताबें किसी काम की नहीं है आपकी 16 साल की पढ़ाई किसी काम की नहीं है वो जो डिग्री ससुराल ने देनी है ना आपको चलाक औरत की ससुराल बेसिकली वो स्कूल है कर लिया जी ਹੁਣ ਧੀਆ ਨੇ ਕੀ ਕਿਹਾ ਮੈਂ ਜਿਆਦਾ ਲੰਬੀ ਨਹੀਂ ਕਰਨੀ ਵੀਡੀਓ ਧੀਆ ਨੇ ਇੱਕ ਗੱਲ ਕਹੀ ਕਿ ਸਹੁਰੇ ਜਾ ਕੇ ਸਹੁਰੇ ਜਾ ਕੇ ਤੁਹਾਨੂੰ ਜਿਹੜੀਆਂ-ਜਿਹੜੀਆਂ ਤਕਲੀਫਾਂ ਸਾਹਮਣਾ ਕਰਨਾ ਪੈਂਦਾ ਉਹ ਸਾਰੀਆਂ ਬਿਆਨ ਕੀਤੀਆਂ ਧੀਆ ਨੇ ਔਰ ਮੈਂ ਧੰਨਵਾਦ ਕਰਦਾ ਹਾਂ ਇਹਨਾਂ ਦੇ ਪਚਾਲਦੀਆਂ ਧੀਆ ਦਾ ਕਿਸੇ ਨੇ ਤਾਂ ਬੋਲਣ ਦੀ ਹਿੰਮਤ ਕੀਤੀ ਕਿ ਧੀਆ ਨਾਲ ਕੀ ਹੁੰਦਾ ਔਰ ਧੀਆ ਦੇ ਸਹੁਰੇ ਕੀ ਕਹਿ ਰਹੇ ਨੇ ਔਰ ਸ਼ਿਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸ਼ਬਦ ਲਿਖਿਆ ਹੋਇਆ ਕੋਈ ਸਮਾਸੀ ਅਸਲਾਮ ਦੀਆਂ ਧੀਆਂ ਨੋਟ ਕਰਿਓ ਅਸਲਾਮ ਦੀਆਂ ਧੀਆਂ ਤੇ ਸੰਤਾਂ ਦੀਆਂ ਧੀਆਂ ਕਦੀ ਇਕੱਠੀਆਂ ਹੁੰਦੀਆਂ ਸੀ ਕਦੀ ਸੰਤਾਂ ਦੀਆਂ ਧੀਆਂ ਨੂੰ ਵਿਆਹਣ ਵਾਸਤੇ ਸੰਤਾਂ ਦੀਆਂ ਧੀਆਂ ਨੂੰ ਵਿਆਹਣ ਵਾਸਤੇ ਮੁੰਡੇ ਵਾਲਿਆਂ ਦੇ ਘਰ ਜਾਣਾ ਪੈਂਦਾ ਸੀ ਕਿਉਂਕਿ ਸੰਤਾਂ ਦਾ ਕਾਨੂੰਨ ਸੀ ਕੇ ਮੁੰਡੇ ਨੂੰ ਵਿਆਹ ਕੇ ਲੈ ਜਾਂਦਾ ਜਾਂਦਾ ਸੀ ਧੀ ਦੇ ਘਰ ਪਰ ਇਹ ਮਰਦ ਪ੍ਰਧਾਨ ਹੋਣ ਕਰਕੇ ਮੁੰਡੇ ਵਾਲੇ ਧੀ ਦੇ ਘਰ ਜਾਣ ਲੱਗ ਪਏ ਇੱਥੇ ਧੀ ਮੁੰਡੇ ਵਾਲੇ ਦੇ ਘਰ ਜਾਂਦੀ ਸੀ ਮੁੰਡੇ ਨੂੰ ਵਿਆਹ ਕੇ ਆਪਣੇ ਘਰ ਲਿਆਉਂਦੀ ਸੀ ਇਹ ਸੰਤਾਂ ਦੀ ਬਾਣੀ ਦਾ ਉਪਦੇਸ਼ ਆ ਜੇ ਕਿਸੇ ਨੂੰ ਸ਼ੱਕ ਹੋਵੇ ਮੈਂ ਝੂਠ ਬੋਲ ਰਿਹਾ ਤੇ ਕਬੀਰ ਸਾਹਿਬ ਇੱਕ ਗੱਲ ਕਹਿੰਦੇ ਨੇ ਕਹਿਤ ਕਬੀਰ ਮੋਹੇ ਵਿਆਹੇ ਚਲੇ ਹੈ ਕਬੀਰ ਸਾਹਿਬ ਕਹਿੰਦੇ ਆ ਬਈ ਮੈਨੂੰ ਵਿਆਹਣ ਆਏ ਨੇ ਕਹਿਤ ਕਬੀਰ ਮੋਹੇ ਵਿਆਹੇ ਚਲੇ ਹੈ ਏਕ ਪੁਰਖ ਭਗਵਾਨਾ ਕਬੀਰ ਸਾਹਿਬ ਕਹਿੰਦੇ ਉਸ ਪੁਰਖ ਦੇ ਨਾਲ ਜਾ ਰਹੀ ਆ ਇਹਦਾ ਮਤਲਬ ਹੈ ਕਬੀਰ ਸਾਹਿਬ ਨੂੰ ਧੀ ਹੀ ਵਿਆਹਣ ਆਈ ਹੋਣੀ ਆ ਇਹ ਬਾਣੀ ਦੇ ਵਿੱਚ ਪ੍ਰੂਫ ਆ ਔਰ ਦੂਜੇ ਪਾਸੇ ਯਾਦ ਰੱਖਿਆ ਕਿ ਧੀਆਂ ਨੇ ਹੋਰ ਗੱਲ ਕਹੀ ਵੇ ਸਿਰਫ ਤੇ ਸਿਰਫ ਸਰਤੇ ਸਰਫ ਤੁਹਾਡੀਆਂ ਡਿਗਰੀਆਂ ਜਿਹੜੀਆਂ ਮਾਪਿਆਂ ਨੇ ਡਿਗਰੀਆਂ ਲੈ ਕੇ ਦਿੱਤੀਆਂ ਹੁੰਦੀਆਂ ਉਹ ਸਾਰੀਆਂ ਹੀ ਜ਼ੀਰੋ ਹੋ ਜਾਣੀਆਂ ਕਿੱਥੇ ਜਾ ਕੇ ਸੌਹਰੇ ਦੇ ਘਰ ਜਾ ਕੇ ਜੇ ਸੌਰੇ ਤੁਹਾਡੀਆਂ ਡਿਗਰੀਆਂ ਨੂੰ ਜ਼ੀਰੋ ਕਰਨ ਦੀ ਹਿੰਮਤ ਰੱਖਦੇ ਆ ਤੇ ਧੀ ਤਾਂ ਅੱਲਾਹ ਤੋਂ ਬਾਅਦ ਧੀ ਆ ਤੀ ਤਾਂ ਸਾਰੀਆਂ ਜਿੰਨੀਆਂ ਵੀ ਤੁਹਾਡੇ ਸਹਰੀਆਂ ਦੀਆਂ ਸਹਰੇ ਦੀਆਂ ਡਿਗਰੀਆਂ ਸੱਸ ਦੀਆਂ ਡਿਗਰੀਆਂ ਨਣਾਂ ਦੀਆਂ ਡਿਗਰੀਆਂ ਦੇਰਾਂ ਦੀਆਂ ਡਿਗਰੀਆਂ ਜੇਠਾਂ ਦੀਆਂ ਡਿਗਰੀਆਂ ਤੀ ਤਾਂ ਉਹਨਾਂ ਨੂੰ ਇੱਕ ਖੁੰਝੇ ਚ ਲਾਉਣ ਦੀ ਹਿੰਮਤ ਰੱਖਦੀ ਹੈ ਫਿਰ ਅੱਲਾ ਦੀ ਭਾਸ਼ਾ ਬੋਲਣੀ ਸ਼ੁਰੂ ਕਰਦੇ ਹੋ ਅੱਲਾ ਦੀ ਜਿਹੜੀ ਜ਼ੁਬਾਨ ਹੈ ਬੋਲਣੀ ਸ਼ੁਰੂ ਕਰਦੇ ਹੋ ਖਸਮ ਜਿਹੜਾ ਆ ਤੁਹਾਡਾ ਖਸਮਿਆ ਉਹ ਤੁਹਾਡੇ ਖਸਮ ਦੀ ਡੋਰ ਤੁਹਾਡੇ ਹੱਥ ਆ ਜੇ ਜਿਆਦਾ ਤੰਗ ਕਰਦੇ ਆ ਧੀਆ ਨੂੰ ਤੇ ਜਿਹੜਾ ਖਸਮ ਆ ਜੇ ਖਸਮ ਅੱਲਾ ਬਣ ਕੇ ਤੁਹਾਡਾ ਸਾਥ ਦੇਵੇ ਜੇ ਖਸਮ ਖੁਦਾ ਬਣ ਕੇ ਤੁਹਾਡਾ ਸਾਥ ਦੇਵੇ ਤੇ ਚੁੱਪ ਕਰਕੇ ਜਾ ਕੇ ਤੁਹਾਡੇ ਮਾਪਿਆਂ ਦੇ ਘਰ ਬਹਿ ਜਾਵੇ ਆਪਣੀ ਕਮਾਈ ਕਰਕੇ ਆਪਣੀ ਸਹੁਰਿਆਂ ਨੂੰ ਫੜਾਵੇ ਤੇ ਧੀ ਇੱਥੇ ਕਰੇ ਸੇਵਾ ਤਾਂ ਜੇ ਸਹੁਰੇ ਪੁੱਛਣ ਵੀ ਇਹ ਕਿਉਂ ਉਹਨਾਂ ਨੂੰ ਦੱਸੋ ਭਾਈ ਤੁਸੀਂ ਨੌਕਰਾਣੀ ਲੈਂਦੀ ਆ ਤੇ ਨੌਕਰ ਬਣ ਕੇ ਉਹ ਤੁਹਾਡਾ ਮੁੰਡਾ ਉਥੇ ਨੌਕਰੀ ਕਰ ਰਿਹਾ ਤਾਂ ਕੀ ਗੱਲ ਹੋ ਗਈ ਮੈਂ ਵੀ ਤਾਂ ਨੌਕਰੀ ਕਰ ਰਹੀ ਆ ਜੇ ਤੁਸੀਂ ਇੱਜ਼ਤ ਨਹੀਂ ਦੇਣੀ ਮੈਨੂੰ ਫਿਰ ਅੱਲਾ ਦੇ ਅੱਲਾ ਨੇ ਤਾਂ ਦਿੱਤਾ ਹੋਇਆ ਨਾ ਤੀ ਇਹ ਤਾਂ ਤਾਂ ਸਭ ਕੁਝ ਅੱਲਾ ਤੋਂ ਬਾਅਦ ਅਗਰ ਇਸ ਧਰਤੀ ਤੇ ਕੋਈ ਹੈ ਧਰਮੀ ਤੇ ਉਹ ਔਰਤ ਆ ਇਹ ਮੇਰੇ ਚੜਦੇ ਤੇ ਲੈਂਦੇ ਪੰਜਾਬ ਦੀਆਂ ਧੀਆਂ ਨੂੰ ਦੋਨਾਂ ਨੂੰ ਮੈਸੇਜ ਆ ਵੈਸੇ ਤਾਂ ਪੂਰੀ ਵਲਦੀਆਂ ਧੀਆਂ ਨੂੰ ਆ ਪਰ ਚੜਦਾ ਪੰਜਾਬ ਲੈਂਦਾ ਪੰਜਾਬ ਮੈਂ ਤਾਂ ਦੱਸ ਰਿਹਾ ਕਿਉਂਕਿ ਸੂਰਜ ਚੜਦਾ ਤੇ ਛੜਦਾ ਆ ਧੰਨਵਾਦ ਤੁਹਾਡਾ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰਿਓ